ਦੀਪ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਮਾਝੇ ਵਾਲਿਓ, ਤਾੜੀ ਬਾਰੇ ਕੀ ਖਿਆਲ ਆ? ਆਹ ਦਬੁਰਜੀ ਵਾਲੇ ਦੀ ਰੇਡ ਪਈ ਹੋਈ ਹੈ, ਚਾਰ ਤਿਆਰ ਨੇ, ਛੋਟਾ ਟਾਰਜਨ ਤਿਆਰ ਹੈ, ਪਰ ਆ ਲੰਬੜ ਤੱਕ ਦੇ ਖੇਡ ਮੈਦਾਨ 'ਚ ਮੈਨੂੰ ਲੱਗਦਾ ਪਹਿਲੀ ਰੇਡ ਤੇ ਡੱਕਣ ਦੀ ਗੱਲ ਕਰਦਾ, ਪਰ ਇਹ ਦਬੁਰਜੀ ਵਾਲਾ ਆਹ ਕਿੱਥੇ ਲੋਟ ਆਉਂਦਾ।
ਬਾਹਰ ਬਹਿ ਕੇ ਸੁਣਿਆ, ਐ ਲੱਗਦਾ ਸੀ ਜਿਵੇਂ ਫਿਰੋਜ਼ ਖਾਨ ਗਾਉਂਦਾ ਹੁੰਦਾ। ਇੱਕ ਮਿੱਠੀ ਮਿੱਠੀ ਆਵਾਜ਼, ਆਓ ਦਿਲੋਂ ਦੁਆਵਾਂ ਕਹਿੰਦੇ ਭਰਾ ਦੇ ਲਈ, ਕਹਿੰਦੇ ਜਿੰਨਾ ਉੱਚਾ ਓਨਾ ਨੀਵਾਂ ਰਹਿ ਕੇ ਚੱਲਦਾ। ਰੁਪਿੰਦਰ ਕਹਿੰਦੇ ਜਲਾਲ ਪਿੰਡ ਦਾ ਬੋਲ ਗਿਆ, ਪਰ ਇੱਧਰ ਕਹਿੰਦੇ ਓਏ ਝੋਟੇ ਜਿੰਨੀ ਜਾਨ ਮੇਰੇ ਮਿੱਤਰੋ, ਕਾਂਗੇ ਵਾਲਿਆ ਮੇਰੇ ਮਿੱਤਰੋ, ਅੱਜ ਕਹਿੰਦੇ ਬਾਬਾ ਬੁੱਢਾ ਸਾਹਿਬ ਜੀ ਦੀ ਧਰਤੀ ਹੈ, ਇਹ ਪਾਵਨ ਹੈ, ਇਹ ਪਵਿੱਤਰ ਹੈ। ਮੈਨੂੰ ਲੱਗਦਾ ਤੇਰੀ ਮਸ਼ੀਨ ਫੜ ਲਈ। ਉਹ ਬੱਲੇ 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 ਬੱਲੇ, ਕਹਿੰਦਾ ਦੁਨੀਆ ਨੂੰ ਦੱਸ ਦੋ, ਨਕੋਦਰ ਤੋਂ ਸੜਕ ਜਿਹੜੀ ਕਪੂਰਥਲੇ ਨੂੰ ਜਾਂਦੀ ਆ, ਜਹਾਂਗੀਰ ਦੇ ਅੱਡੇ ਦੇ ਟਰੈਕਟਰ ਜਿੱਤੇ ਆ ਬਾਈ।
ਉਹਨੇ ਟਰੈਕਟਰ ਜਿੱਤੇ ਆ ਪਹਿਲਾਂ ਨੇ ਰਾਣੀ ਬਲਾ ਦੇ ਪਿੰਡੋਂ, ਆਹ ਮਿੰਟੂ ਨੰਬਰਦਾਰ ਕੈਨੇਡਾ ਵਾਲੇ ਦੇ ਪਿੰਡੋਂ ਜਿੱਤਿਆ, ਪਰ ਮੈਨੂੰ ਲੱਗਦਾ ਲੰਬੜ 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 ਲੰਬੜ, ਉਹ ਦਬੁਰਜੀ ਵਾਲਿਆ ਤੇਰਾ ਜ਼ਿਆਦਾ ਹੀ ਆਸ਼ਕ ਹੋ ਗਿਆ। ਆਹ ਦਬੁਰਜੀ ਵਾਲਿਆ ਮੈਨੂੰ ਲੱਗਦਾ ਲੰਬੜੋ ਆਹ ਕੰਮੂ ਦਾ ਚੰਡਿਆ ਹੋਇਆ ਚੇਲਾ ਬਾਲਕਾ ਕੰਗ ਕੱਲੇ ਵਾਲਾ ਸਿੰਮੂ ਖੇਡ ਮੈਦਾਨ ਦੇ ਚ ਰੇਡ ਪਾ ਰਿਹਾ।
ਜ਼ਿਆਦਾ।
ਕਾਂਗੇ ਵਾਲਿਆ ਹੋਣਾ ਤਾਂ ਇਹਦੇ ਅੱਗੇ ਹੋ, ਆਹ ਕਾਂਗੇ ਵਾਲਿਆ ਮਰੀਕ।
ਜੀ ਢਿੱਲੋਂ ਦੇ ਪਰਿਵਾਰ ਦਾ ਵਿਸ਼ੇਸ਼ ਰੋਲ ਹੈ, ਧੰਨਵਾਦ ਹੈ। ਨਾਲ ਸਾਡੇ ਬਚਿੱਤਰ ਸਿੰਘ ਜੀ ਢਿੱਲੋਂ USA, Ranveer Singh ji USA। ਅੰਬਿਆਂ ਦੀ ਪਈ ਰੇਡ ਤੇ ਦੂਜੇ ਪਾਸੇ ਫੈਸਲਾ ਕੀ ਹੋਵੇਗਾ, ਫੈਸਲਾ ਕੀ ਹੋਵੇਗਾ, ਇਹ ਕੀ ਫੈਸਲਾ? ਪੁਆਇੰਟ ਜਾਫੀ ਦਾ, ਇੱਕ ਵਾਰੀ ਤਾੜੀ ਮਾਰ ਕੇ ਘਾਂਗੇ ਰੱਖ ਦਿਆ ਕਰੋ, ਧੰਨਵਾਦ ਹੈ। ਆਓ ਸਾਹਮਣੇ ਫੈਸਲਾ, ਫੈਸਲਾ ਭੁੱਜੀ ਵੱਲੋਂ ਸੋਨੇ ਦਾ ਕੈਂਠਾ ਪਾ ਕੇ ਨਵਾਜਿਆ ਜਾਣਾ ਹੈ।
ਆਓ ਸਾਹਮਣੇ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜੁੜਦਾ।
ਆਓ ਸਾਹਮਣੇ ਦੀਪ ਦੇ ਸਾਹਮਣੇ, ਉਹ ਮੈਨੂੰ ਲੱਗਦਾ ਲੰਬੜ ਲੰਬੜ ਅੜੀਆਂ ਕਰਦਾ, ਲੰਬੜ ਅੜੀਆਂ ਕਰਦਾ ਦੀਪ।
ਆ ਆ ਆ ਆ ਆ ਆ ਵਾਹ ਓਏ ਗੱਭਰੂ ਹੈ, ਉਹ ਫੋਟੋ ਬਣਾਉਂਦੀ ਜਿਹੜੀ ਅੰਬੀ ਆ, ਖੇਡ ਵਿਗੜਦੀ ਲੱਗਦੀ ਆ।
ਆਏ
ਪਰ ਇੱਧਰ ਕਹਿੰਦੇ ਸਾਬਾ ਇਸ ਵੇਲੇ ਕਿਹੜੀ ਫਗਾਨਾ ਵਾਲਾ ਕਬੱਡੀ ਪਾਉਣ ਦੇ ਲਈ ਵੱਧ ਗਿਆ ਮੇਰੇ ਮਿੱਤਰੋ। ਇੱਧਰ ਘਾਂਗੇ ਵਾਲਾ ਬਵਾਲੇ ਕਰਤਾ, ਉਹ ਬੱਲੇ ਬੱਲੇ ਬੱਲੇ, ਤੇਰਾ ਪਰਲਾ ਪੈਰ, ਪਰਲਾ ਪੈਰ ਤੇਰਾ ਬਲੈਰੋ।
ਓਏ ਆ ਕਾਂਗੇ ਵਾਲਾ, ਆ ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ।